ਹਿਮਾਚਲ ਪ੍ਰਦੇਸ਼ ਦੇ ਸ਼ਹਿਰ ਸੋਲਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਮੀਂਹ ਨੇ ਗਰਮੀ ਤੋਂ ਰਾਹਤ ਦਵਾਈ ਹੈ, ਉੱਥੇ ਹੀ ਦੂਜੇ ਪਾਸੇ ਮੀਂਹ ਕਾਰਨ ਨੁਕਸਾਨ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਹਨ। ਹਰ ਪਾਸੇ ਇੱਕੋ ਜਾਰੀ ਹੈ ਕਿ 2023 ਵਰਗਾ ਹਾਦਸਾ ਨਾ ਵਾਪਰੇ। ਦੇ ਗੰਭੀਰ ਪੁਲ ਨੇੜੇ ਹੋਣ ਦੀ ਖਬਰ ਸਾਹਮਣੇ ਆਈ ਹੈ, ਕਿਉਂਕਿ ਮੁਲਾਂਕਣ ਨਹੀਂ ਕੀਤਾ ਗਿਆ, ਸਥਿਤੀ ਸਪਸ਼ਟ ਨਹੀਂ ਹੈ। ਆ ਰਹੀਆਂ ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ ਕਾਫੀ ਨੁਕਸਾਨ ਹੋ ਗਿਆ ਹੈ। ਖਦਸ਼ਾ ਹੈ ਕਿ ਬੱਦਲ ਫਟਣ ਕਾਰਨ ਤਬਾਹੀ ਹੋਈ ਹੈ। ਸਥਿਤੀ ਇਹ ਸੀ ਕਿ ਪੁਲ ਤੇ ਤੇਜ਼ ਰਫ਼ਤਾਰ ਨਾਲ ਪਾਣੀ ਇਕੱਠਾ ਹੋ ਗਿਆ। ਇਹਦੇ ਨਾਲ ਹੀ ਹੜ੍ਹ ਵਿੱਚ ਮਲਬਾ ਵੀ ਆ ਗਿਆ। ਅੱਧੀ ਦਰਜਨ ਤੋਂ ਵੱਧ ਵਾਹਨਾਂ ਦੇ ਨੁਕਸਾਨੇ ਜਾਣ ਦੀ ਸੂਚਨਾ ਹੈ। ਪੁਲਾਂ ਤੇ ਮਲਬਾ ਜਮ੍ਹਾਂ ਹੋਣ ਕਾਰਨ ਆਵਾਜਾਈ ਵਿੱਚ ਵੀ ਵਿਘਨ ਪਿਆ। ਦੱਸਿਆ ਜਾ ਰਿਹਾ ਕਿ ਇੱਕ ਘਰ ਵੀ ਢਹਿ ਗਿਆ। ਪੁਲ ਦੇ ਇੱਕ ਪਾਸੇ ਤੋਂ ਪਾਣੀ ਸਿੱਧਾ ਦਰਿਆ ਵਿੱਚ ਦਾਖਲ ਹੋ ਗਿਆ। ਤਾਜ਼ਾ ਖਬਰਾਂ ਮੁਤਾਬਕ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਚੱਲ ਅਚਲ ਜਾਇਦਾਦ ਦਾ ਨੁਕਸਾਨ ਜ਼ਰੂਰ ਹੋਇਆ। ਦੱਸ ਦਈਏ ਕਿ ਸੋਲਨ ਸਮੇਤ ਸਿਰਮੌਰ ਦੇ ਕਈ ਹਿੱਸਿਆਂ 'ਚ ਦੁਪਹਿਰ 2 ਵਜੇ ਤੋਂ ਬਾਅਦ ਭਾਰੀ ਮੀਂਹ ਪਿਆ। ਕਰੀਬ 1.5 ਘੰਟੇ ਤੱਕ ਮੀਂਹ ਪੈਂਦਾ ਰਿਹਾ। ਸਥਾਨਕ ਨਿਵਾਸੀ ਰਾਹੁਲ ਨੇ ਦੱਸਿਆ ਕਿ ਕਿਨਾਰੇ ਤੇ ਬੱਦਲ ਫਟ ਗਿਆ, ਜਿਸ ਤੋਂ ਬਾਅਦ ਡਰੇਨ ਦਾ ਪਾਣੀ ਬਹੁਤ ਤੇਜ਼ ਰਫ਼ਤਾਰ ਨਾਲ ਗੰਭੀਰ ਪੁਲ ਦੇ ਇੱਕ ਸਿਰੇ ਤੇ ਆ ਗਿਆ। ਇਸ ਕਾਰਨ ਹੇਠਾਂ ਕੁਝ ਵਾਹਨ ਵੀ ਆਪਸ ਵਿੱਚ ਟਕਰਾ ਗਏ, ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਇਸ ਦੌਰਾਨ ਆਖਰੀ ਜਾਣਕਾਰੀ ਅਨੁਸਾਰ ਆਵਾਜਾਈ ਬਹਾਲ ਨਹੀਂ ਹੋ ਸਕੀ। ਹਾਲਾਂਕਿ ਪੁਲ ਤੋਂ ਮਲਬਾ ਹਟਾਉਣ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ।
मैं कर दूंगा, 2 मिनट लगेगी बंद।